ਤੇ ਜਦੋਂ ਵਿਚਾਲੇ ਨਿਊਟਰਲ ਆ ਤੇ ਪਿੱਛੇ ਲਾਵਾਂਗੇ ਆਪਾਂ, ਪਿੱਛੇ ਗੇਅਰਾਂ 'ਚ ਆ। ਜਿਹੜਾ ਇਧਰੋਂ ਗੇਅਰ ਲੱਗੂਗਾ, ਜਿਵੇਂ ਪਹਿਲੇ 'ਚ ਤਾਂ ਪਹਿਲੇ ਦੇ ਚੱਕਰ ਆ, ਦੂਜੇ 'ਚ ਦੂਜੇ ਦੇ ਚੱਕਰ ਆ, ਬੈਕ 'ਚ ਬੈਕ ਦੇ ਚੱਕਰ ਆ।
ਜੀ। ਠੀਕ ਆ, ਖੜਾ ਘੁਮਾ ਦਿਆ ਕਰੂਗਾ।
ਖੜਾ ਘੁਮਾਇਆ ਕਰੂ ਪੀੜ। ਹਾਂ, ਇਹ ਬ੍ਰੇਕ ਬਈ ਆਪਾਂ ਮਾਣ ਨਹੀਂ ਕਰਦੇ ਕਿ ਗੱਲ ਦਾ ਵੀ ਚਲੋ ਸਾਲ ਦੀ ਤਾਂ ਆਪਣੀ ਗਾਰੰਟੀ ਆ, ਫੁੱਲ, ਪੂਰੀ ਫੁੱਲ ਗਾਰੰਟੀ ਆ।
ਹਾਂਜੀ,
ਆਹ ਦੇਖੋ, ਇਹਦੇ ਬਕਾਇਦਾ ਪਾਰਟ ਨੰਬਰ ਲਿਖਿਆ ਹੁੰਦਾ ਸਾਰੇ, ਜਿਵੇਂ ਚੁੱਲ੍ਹੇ ਤੇ ਪਾਰਟ ਨੰਬਰ ਲਿਖਿਆ, ਠੀਕ ਆ, ਆਹ ਐਲਕੀਆਂ ਦੇ ਥੱਲੇ ਲਿਖਿਆ ਹੁੰਦਾ ਹੈਗਾ, ਤੇ ਆਹ ਚੀਜ਼ਾਂ ਤੇ ਵੀ ਪਾਰਟ ਨੰਬਰ ਲਿਖਿਆ ਹੋਊਗਾ ਇੱਥੇ।
ਠੀਕ ਹੈ। ਠੀਕ।
ਤੇ ਆਹ ਇਹਦਾ ਅੰਦਰਲਾ ਬ੍ਰੇਕ ਹੈਗਾ, ਆਹ ਬਾਹਰਲਾ ਬ੍ਰੇਕ ਆ।
ਹਾਂਜੀ।
ਆਹ ਜੇ ਦੋਨੇ ਇਕੱਠੇ ਲਾਉਣੇ ਆ, ਇਕੱਠੇ ਲੱਗਦੇ।
ਅੱਛਾ ਬਾਈ, ਫਿਰ
ਇਹ ਬਈ ਇਹਦੇ ਲਿਫਟ ਲੱਗੀ ਵੀ ਆ ਢੋਲੀ ਵਾਲੀ, ਜਿਹੜੀ ਪਹਿਲਾਂ ਆਉਂਦੀ ਹੁੰਦੀ ਸੀ, ਉਹ ਲਿਫਟ ਉਧਰ ਪਈ ਆ, ਤੁਹਾਨੂੰ ਦਿਖਾਵਾਂਗੇ।
ਅੱਛਾ ਬਾਈ। ਹਾਂਜੀ,
ਇਹ ਲਿਫਟ ਵਾਲਾ ਲੀਵਰ ਹੈਗਾ ਇਹ।
ਲੈਫਟ ਵਾਲਾ ਲੀਵਰ ਆ।
ਹਾਂ।
ਹਾਂਜੀ ਮਿੱਤਰੋ, ਨਵੇਂ ਸਾਲ ਤੇ Ford ਵਾਲੇ ਵੀਰਾਂ ਵਾਸਤੇ ਵੀਡੀਓ ਲੈ ਕੇ ਆਇਆ। ਪਹਿਲੀ ਵੀਡੀਓ ਆ Ford tractor ਦੀ ਹੈ ਨਾ, ਤੇ ਪਿੰਡ ਆਪਾਂ ਪਹੁੰਚੇ ਆ ਬਈ ਸੰਗਤ ਮੰਡੀ, ਤੇ ਮਿਸਤਰੀ ਮਹਿਤੇ ਵਾਲੇ ਆ, Ford ਦੇ ਐਕਸਪਰਟ ਆ। ਜਿੰਨੇ ਵੀ tractor ਕਰਦੇ ਆ Ford tractor ਕਰਦੇ ਆ। ਆਹ Ford ਦੇ ਵਿੱਚ ਇੰਨੀਆਂ ਕਿ ਖੂਬੀਆਂ ਪਾ ਰੱਖੀਆਂ ਬਾਈ ਨੇ, ਸਾਰੀਆਂ ਦੱਸਾਂਗੇ ਤੇ ਸਾਰੀ ਗੱਲਬਾਤ ਕਰਾਂਗੇ। ਵਰਕਸ਼ਾਪ ਦਾ ਵੀ ਦੱਸਾਂਗੇ ਲੋਕੇਸ਼ਨ ਕਿੱਥੋਂ ਦੀ ਆ। ਤੇ ਪਹਿਲਾਂ ਬਾਈ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ ਬਾਈ?
ਸਤਿ ਸ੍ਰੀ ਅਕਾਲ ਬਾਈ। ਪਹਿਲਾਂ ਬਹੁਤ ਵਧੀਆ ਬਾਈ, ਮਿਹਰਾਂ ਮਾਲਕ ਦੀਆਂ, ਤੁਸੀਂ ਦੱਸੋ?
ਚਲੋ ਵਧੀਆ ਚਾਹੀਦਾ ਬਾਈ। ਤੇ ਪਹਿਲਾਂ ਤਾਂ ਮੇਰੇ ਵੱਲੋਂ ਨਵਾਂ ਸਾਲ ਮੁਬਾਰਕ।
ਤੁਹਾਨੂੰ ਵੀ ਬਾਈ ਬਹੁਤ ਬਹੁਤ ਮੁਬਾਰਕਾਂ।
ਹਾਂ ਵੀ
ਜਿੰਨੇ ਵੀ ਭਰਾ ਆਪਣੀ ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਬਾਈ ਨਵੇਂ ਸਾਲ ਦੀਆਂ ਮੁਬਾਰਕਾਂ।
ਬਿਲਕੁਲ ਜੀ,
ਤੇ ਨਵਾਂ ਸਾਲ ਤੁਹਾਡੇ ਤੇ ਤੁਹਾਡੇ ਪਰਿਵਾਰ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ, ਤੰਦਰੁਸਤੀਆਂ ਦੇਵੇ।
ਬਿਲਕੁਲ ਜੀ। ਤੇ ਬਾਈ ਆਪਣੀ ਵਰਕਸ਼ਾਪ ਹੈਗੀ ਆ?
ਆਪਣੀ ਵਰਕਸ਼ਾਪ ਹੈਗੀ ਜੀ ਸੰਗਤ ਮੰਡੀ, ਬਠਿੰਡਾ ਡਿਸਟ੍ਰਿਕਟ, ਬਠਿੰਡਾ ਡੱਬ ਵਾਲੀ ਰੋਡ ਤੇ, ਬਸ ਸੈਂਟਰ ਜਿਹੇ 'ਚ ਰਹਿ ਗਿਆ ਬਠਿੰਡੇ ਦੇ ਤੇ ਡੱਬ ਵਾਲੀ ਦੇ, 20 ਕਿਲੋਮੀਟਰ ਇੱਧਰ, 20 ਇੱਧਰ।
ਹੂੰ ਹੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਵੀਡੀਓ ਦੇਖ ਰਹੇ ਆ, ਇਹ Ford ਵਾਲੇ ਭਰਾਵਾਂ ਵਾਸਤੇ ਆ, ਜਿਹੜੇ ਮਤਲਬ Ford tractor ਰੱਖੇ ਹੋਏ ਆ, ਬ੍ਰੇਕਾਂ ਤੋਂ ਪਰੇਸ਼ਾਨ ਆ, tractor ਦੇ ਵਿੱਚ ਕੋਈ ਚੇਂਜਸ ਕਰਨੇ ਚਾਹੁੰਦੇ ਆ, ਤੇ ਮੈਨੂੰ ਲੱਗਦਾ ਵੀ ਤੁਹਾਡੇ ਕੋਲੇ ਆ ਜਾਣ ਅੱਖਾਂ ਮੀਚ ਕੇ, ਹਨਾ?
ਬਿਲਕੁਲ ਜੀ ਬਿਲਕੁਲ।
ਬਿਲਕੁਲ। ਕਿਹੜਾ ਮਾਡਲ tractor ਆ ਬਈ ਇਹ?
ਇਹ ਬਈ 93 ਮਾਡਲ ਹੈ ਜੀ, 1993 ਮਾਡਲ।
1993 ਮਾਡਲ, ਠੀਕ ਆ। ਤੇ ਮੈਂ ਲੱਗਦਾ ਜਿੰਨੇ ਟਾਈਮ ਇੱਥੇ ਆਇਆ ਬਾਈ ਕੋਲੇ tractor ਸਾਰੇ Ford ਹੀ ਖੜੇ ਹੁੰਦੇ ਆ। ਇੱਕ ਆਸ਼ਾ ਖੜਾ ਗਾ, ਉਹ ਕਹਿੰਦਾ ਬਾਈ ਕਹਿੰਦਾ ਮੇਰਾ ਜੱਦੀ tractor ਆ ਕਮਾਣ ਵਾਲਾ, ਉਹ ਵੀ ਦਰਸ਼ਨ ਕਰਾਵਾਂਗੇ।
ਨਹੀਂ, ਆਪਣਾ ਜੱਦੀ ਆਪਣੇ ਕੋਲੇ ਹੁੰਦਾ ਸੀਗਾ, ਪਰ ਇਹ ਬਾਈ, ਹਾਂ, ਇਹ ਜਤਿੰਦਰ ਧਾਮੀ ਦਾ ਹੀ ਆ ਬਾਈ ਮਤਲਬ।
ਹੁੰਦਾ ਸੀ। ਠੀਕ ਆ ਬਾਈ ਦਾ ਹਨਾ, ਤੇ ਆਪਣੀ ਨਾਲ ਗੱਲ ਹੁੰਦੀ ਰਹਿੰਦੀ ਉਹਦੇ ਨਾਲ।
ਹਾਂ, ਉਹਨਾਂ ਦਾ tractor. ਹਾਂਜੀ
ਤੇ ਆਹ ਬਾਈ tractor ਦਾ ਜਿਹੜਾ ਤੁਸੀਂ ਹਿੱਸਾ ਬਦਲ ਦਿੰਦੇ ਹੋ, ਇਹਦਾ ਕੀ ਕਾਰਨ ਆ ਜ਼ਿਆਦਾ?
ਹਾਂਜੀ।
ਇਹ ਮਾੜਾ ਟਾਇਰ ਵੀ ਅੱਗੇ ਜੇ ਆ ਜਾਂਦੇ ਇਹਦੇ।
ਇਹਦਾ ਹਾਂ ਬਾਈ, ਇਹ ਇੱਕ ਤਾਂ ਪਾਵਰ ਸਟੀਅਰਿੰਗ ਕੀਤਾ ਹੈਗਾ ਮੰਨ ਲਓ, ਤਾਂ ਚੇਂਜ ਕਰਨਾ ਪੈਂਦਾ।
ਠੀਕ ਹੈ ਬਾਈ।
ਤੇ ਦੂਜੀ ਗੱਲ ਉਹ ਹਿੱਸੇ ਦੀ ਥੋੜੀ ਜਿਹੀ ਪ੍ਰੋਬਲਮ ਸੀਗੀ, ਬਾਈ ਕਹਿੰਦੇ ਵੀ ਯਾਰ ਸਪੈਂਡਲ ਸਪੁੰਡਲ ਤੋੜਦਾ ਰਹਿੰਦਾ ਵੀ ਕਈ ਵਾਰੀ ਜਦੋਂ ਮੰਨ ਲਓ ਵਾਹੁਣੇ ਆਪਾਂ, ਕਈ ਵਾਰੀ ਫੱਟ ਫੁੱਟ ਨਾ ਵੱਜਦਾ, ਤੇ ਇਹਦੇ ਫਿਰ ਸਪੈਂਡਲ ਮੋਟੇ ਹੁੰਦੇ ਹੈਗੇ, ਇਹ ਟੁੱਟ ਭੱਜ ਵਾਲਾ ਦਾ ਕੰਮ ਦਾ ਇਹਦਾ ਹੈ ਹੀ ਨਹੀਂਗਾ ਕੁਛ।
ਹੂੰ, ਠੀਕ ਹੈ, ਠੀਕ ਹੈ ਬਾਈ। ਹੂੰ, ਇਹ ਫਾਰਮ ਟਰੈਕ ਵਾਲਾ ਆ ਜਾਂਦਾ 6055 ਵਾਲਾ, T20 ਵਾਲਾ।
ਇਹ 60 55 ਵਾਲਾ, ਹਾਂ, T20। ਹਾਂ, ਇਹ ਨਵਾਂ ਸਮਾਨ ਆ ਬਈ ਸਾਰਾ, ਇਹ ਕੋਈ ਰਿਜੈਕਸ਼ਨ ਮਾਲ ਨਹੀਂਗਾ।
ਬਿਲਕੁਲ। ਤੇ ਹੂੰ ਹੂੰ
ਆਹ ਦੇਖੋ, ਇਹਦੇ ਬਕਾਇਦਾ ਪਾਰਟ ਨੰਬਰ ਲਿਖਿਆ ਹੁੰਦਾ ਸਾਰੇ, ਜਿਵੇਂ ਚੁੱਲ੍ਹੇ ਤੇ ਪਾਰਟ ਨੰਬਰ ਲਿਖਿਆ, ਠੀਕ ਆ, ਆਹ ਐਲਕੀਆਂ ਦੇ ਥੱਲੇ ਲਿਖਿਆ ਹੁੰਦਾ ਹੈਗਾ, ਤੇ ਆਹ ਚੀਜ਼ਾਂ ਤੇ ਵੀ ਪਾਰਟ ਨੰਬਰ ਲਿਖਿਆ ਹੋਊਗਾ ਇੱਥੇ ਦੂਜੇ ਪਾਸੇ।
ਠੀਕ ਹੈ। ਹੂੰ, ਠੀਕ ਹੈ, ਠੀਕ ਹੈ।
ਆਹ ਜਿਹੜਾ ਡੰਡਾ ਹੈਗਾ, ਇਹਦੇ ਤੇ ਵੀ ਪਾਰਟ ਨੰਬਰ ਆ, ਕੱਲੀ ਕੱਲੀ ਚੀਜ਼ ਤੇ ਪਾਰਟ ਨੰਬਰ ਲਿਖਿਆ।
ਓਰੀਜਨਲ ਆ ਸਮਾਨ, ਬਾਅਦ ਚ ਨਹੀਂ ਬਣਿਆ ਹੋਇਆ।
ਬਿਲਕੁਲ ਬਾਈ। ਜਿਵੇਂ ਹੁਣ, ਹਾਂ, ਜਿਵੇਂ ਹੁਣ ਆਹ ਚੀਜ਼ ਆ ਦੇਖੋ, ਆਹ ਜਿਹੜਾ ਸਟੈਂਡ ਹੈਗਾ, ਜਿਹੜਾ ਸਟੈਂਡ ਆ ਪਾਵਰ ਸਟੀਅਰਿੰਗ ਵਾਲਾ ਆਰਮੀ ਟੋਲ ਦਾ ਸਟੈਂਡ ਆ, ਇਹ 2200 ਰੁਪਏ ਦਾ।
ਹਾਂਜੀ, ਆਇਓ ਬਾਈ। ਪਾਵਰ ਸਟੀਅਰਿੰਗ ਵਾਲਾ। 2200 ਦਾ।
ਹਾਂ, ਤੇ ਲਾਉਣ ਨੂੰ ਇਹ 1200 1300 ਦਾ ਵੀ ਮਿਲ ਜਾਂਦਾ, ਪਰ ਆਪਾਂ ਓਰੀਜਨਲ ਲਾਉਣੇ ਆ ਸਾਰਾ।
ਠੀਕ ਹੈ, ਠੀਕ ਹੈ ਬਾਈ।
ਜਿਹੜਾ ਆਰਮੀ ਡੋਲ ਹੈਗਾ, ਇਹ ਵੀ ਆਪਾਂ ਰਾਣੇ ਦਾ ਲਾਉਣੇ ਹੈਗੇ।
ਹੂੰ, ਰਾਣੇ।
ਜਿਹੜੇ ਪਹਿਲਾਂ ਸਟੀਅਰਿੰਗ ਮੰਨ ਲਓ ਆਉਂਦੇ।
ਸਵਰਾਜ ਦੇ ਨਾ ਆਰਮਾਂ ਜੀਆਂ ਬਣੀਆਂ ਹੁੰਦੀਆਂ, ਰਾਣੇ ਦੀਆਂ ਬਣੀਆਂ ਹੁੰਦੀਆਂ ਸਾਈਡ ਪੁਰਾਣੇ ਪਹਿਲਾਂ ਵੇਖੇ ਮੈਂ ਸਾਰੇ ਦੇ ਮਤਲਬ ਮੋਸਟਲੀ।
ਹਾਂ, ਉਹ ਜਿਹੜੀ ਹਾਂ, ਸਾਰੇ ਟਰੈਕਟਰ ਮੰਨ ਲਓ ਸਾਰੇ ਟਰੈਕਟਰਾਂ ਦੇ ਸਟੀਅਰਿੰਗ ਬਣਾਉਂਦੇ ਸੀ ਰਾਣੇ ਕੇ, ਤੇ ਇਹ ਹੁਣ ਮੰਨ ਲਓ ਸਟੀਅਰਿੰਗ ਦਾ ਪਾਰਟਸ ਹੀ ਬਣਾਉਂਦੇ ਆ ਜ਼ਿਆਦਾ ਇਹ।
ਹਾਂ ਹਾਂ ਹਾਂ, ਠੀਕ ਹੈ,
ਤੇ ਇਹ ਆਪਾਂ ਲਾਉਣਾ ਬਈ, ਆ ਪਾਈਪਾਂ ਦੀ ਫਿਟਿੰਗ ਆ ਜਿਹੜੀ, ਇਹ ਆਪਾਂ ਆਪ ਕਰੀਦੀ ਆ।
ਓਕੇ ਓਕੇ ਓਕੇ। ਆਹ ਦਿਖਾ ਵੀ, ਮੈਂ ਨਾ ਪੇਪਾਂ ਜਿਹੜੀਆਂ ਪਾਈਪਾਂ ਆ ਜਾਂਦੀਆਂ, ਜਿਹੜੀਆਂ ਨਾਲ ਆਉਂਦੀਆਂ ਫਿਟਿੰਗ ਵਾਲੀਆਂ, ਕੀ ਕਾਰਨ ਆ ਬਈ ਉਹ ਤੁਸੀਂ ਨਹੀਂ ਲਾਉਂਦੇ?
ਹਾਂ, ਉਹ ਪਾਈਪਾਂ
ਮੈਂ ਆਪਣੀ ਪਹਿਲਾਂ ਵੀ ਗੱਲ ਹੋ ਗਈ ਠੀਕ ਆ।
ਉਹ ਬਈ ਐ ਆ ਵੀ ਜਿਹੜਾ T20 ਆ, ਉਹਦੇ ਪੰਪ ਦੋ ਲੱਗੇ ਪਏ ਆ ਫਿਰ ਹਨਾ, ਉਹਦੀ ਪਾਈਪਾਂ ਦੀ ਪਹਿਲੀ ਗੱਲ ਤਾਂ ਇਹਦੇ ਫਿਟਿੰਗ ਨਹੀਂ ਆਉਂਦੀ।
ਠੀਕ ਹੈ। ਹੂੰ
ਜੇ ਹੁਣ ਆਹ ਲਿਫਟ ਪੰਪ ਉਹਦੇ ਇੱਥੇ ਹੀ ਲੱਗੇ ਪਿਆ, ਮੰਨ ਲਓ ਡਬਲ ਪੰਪ ਲੱਗਿਆ ਪਿਆ ਇਹਦੇ, ਫਿਰ ਆਹ ਇਹਦੀ ਗੈਲਰੀ ਹੁੰਦੀ ਹੈਗੀ ਆਪਣੇ ਆਇਲ ਪ੍ਰੈਸ਼ਰ ਵਾਲੀ ਗੇਜ ਦੀ, ਇਹਦੇ ਫਿਰ ਡਬਲ ਪੰਪ ਲੱਗਦਾ ਨਹੀਂ।
ਹੂੰ ਹੂੰ,
ਬਾਕੀ ਜੇ ਲੱਗਦਾ ਤਾਂ ਫਿਰ ਜੁਗਾੜਬਾਜੀ ਬਾਹਲੀ ਕਰਨੀ ਪੈਂਦੀ ਆ।
ਉਹ ਫਿਰ ਸਵਾਦ ਨਹੀਂ ਆਉਂਦਾ ਨਾ।
ਹਾਂ, ਆਹ ਪੰਪ ਮੰਨ ਲਓ ਇਹ ਵਜਨ ਵੀ ਵੱਧ ਚੱਕਦਾ ਹੈਗਾ।
ਲੈਫਟ ਵਾਲਾ ਆ ਗਿਆ ਤਾਂ।
ਹਾਂ, ਇਹ ਲਿਫਟ ਵਾਲਾ ਇੱਥੇ ਹੀ ਰਹਿ ਗਿਆ ਹੈਗਾ, ਉਹਦਾ ਲਿਫਟ ਦਾ ਕੰਮ ਹੋਇਆ ਸਾਰਾ ਨਵਾਂ ਕਰਾਇਆ।
ਹੂੰ, ਠੀਕ ਹੈ ਬਈ।
ਇਹ ਇਹਦੀ ਟੈਂਕ ਪਲੇਟ ਇੱਥੇ ਬੋਰ ਕਰਕੇ ਤੇ ਹਾਂ, ਉਹੀ ਟੈਂਕ ਪਲੇਟ ਤੇ ਬੋਰ ਕਰਕੇ ਪੰਪ ਲੱਗ ਜਾਂਦਾ।
ਹੂੰ, ਇਹ ਉਸੇ ਤੇ ਲੱਗ ਗਿਆ। ਠੀਕ ਹੈ ਠੀਕ ਹੈ।
ਤੇ ਆਹ ਫਿਟਿੰਗ ਤੁਸੀਂ ਚੈੱਕ ਕਰ ਲਓ, ਫਿਟਿੰਗ ਆਪਾਂ ਆਪ ਬਣਾ ਕੇ।
ਹੂੰ, ਇੰਜਨ ਦਾ ਵੀ ਸਾਰਾ ਕੰਮ ਕੀਤਾ ਫਿਰ?
ਇਹਦਾ ਇੰਜਨ ਹਾਂ ਬਈ ADI ਕੀਤਾ ਜੀ ਇਹਦਾ ਇੰਜਨ।
ਠੀਕ ਆ। ਆਹ ਤਾਂ ਬਈ ਆ ਗਈਆਂ ਹਨਾ, ਜਿਵੇਂ ਆਪਾਂ ਸਾਰੇ ਦੇਖਦੇ ਆ। ਹੁਣ ਜਿਹੜੀ ਇਹਨੇ ਬਾਈ ਨੇ ਕਮਾਲ ਕੀਤੀ ਆ, ਜਿਹੜੀ ਆਪਾਂ ਨੂੰ ਵਧੀਆ ਲੱਗੀ ਹਨਾ, ਹੋ ਸਕਦਾ ਸਾਰੇ ਭਰਾ ਹੀ ਚਾਹੁੰਦੇ ਹੋਣ ਵੀ ਫੋਰਡ ਦੇ ਵਿੱਚ ਕਈ ਦਿੱਕਤਾਂ ਹੁੰਦੀਆਂ, ਜਿਵੇਂ ਬ੍ਰੇਕਾਂ ਦੀ ਵੱਡੀ ਦਿੱਕਤ ਮੰਨੀ ਜਾਂਦੀ ਹੈ ਸਪੈਂਡਲ ਵਾਲੀ, ਇਹ ਤਾਂ ਨਿਬੜ ਗਿਆ ਹਨਾ। ਬ੍ਰੇਕਾਂ ਦਾ ਬਈ ਕਿਵੇਂ ਕਰਿਆ ਬ੍ਰੇਕ ਵੀ ਜਿਹੜਾ ਮਸ਼ਹੂਰ ਆ ਸ਼ੁਰੂ ਤੋਂ ਹਨਾ ਵੀ ਬ੍ਰੇਕਾਂ ਦੇ,
ਬ੍ਰੇਕ ਇਹਦੇ ਹਾਂ ਬਈ ਬਿਲਕੁਲ ਬਈ, ਆਪਾਂ ਜਦੋਂ ਮੰਨ ਲਓ ਪਹਿਲੀ ਵੀਡੀਓ ਹੀ ਆਪਣੀ ਬ੍ਰੇਕਾਂ ਕਰਕੇ ਚੱਕੀ ਆ।
ਬ੍ਰੇਕਾਂ ਵਾਲੇ ਫੋਰਡ ਦੇ, ਤੇ ਇੱਕ ਸਾਈਡ ਗੇਅਰ ਕਰਾਈ ਫੋਰਡ ਦੇ।
ਹਾਂ, ਸਾਈਡ ਗੇਅਰ ਕੀਤਾ ਸੀਗਾ, ਸਾਈਡ ਗੇਅਰ ਕੀਤਾ ਸੀਗਾ 2008-9 ਦੇ ਵਿੱਚ ਕੀਤਾ ਸੀ ਉਹ, ਤੇ ਚਾਬੀ ਤੇ ਬੰਦ ਹੁੰਦਾ ਕੀਤਾ ਸੀ ਨਿਊ ਹਾਲੈਂਡ ਵਾਂਗੂ।
ਹੂੰ, ਠੀਕ ਹੈ ਠੀਕ ਹੈ ਬਾਈ, ਠੀਕ ਹੈ
ਇਲੈਕਟ੍ਰੋਨਿਕ ਮੀਟਰ ਚਲੋ ਹੁਣ ਤਾਂ ਸਾਰੇ ਹੀ ਲਾਈ ਜਾਂਦੇ ਆ, ਆਪਾਂ ਇਹ ਵੀ ਨਹੀਂ ਆਂਦੇ ਵੀ ਆਪਾਂ ਹੀ ਪਹਿਲਾਂ ਲਾਇਆ, ਉਦੋਂ ਵੀ ਪਹਿਲਾਂ ਲਾ ਰੱਖੇ ਸੀਗੇ ਬੰਦਿਆਂ ਨੇ, ਤੇ ਆਪਾਂ new holland ਵਾਲਾ ਮੀਟਰ ਲਾਇਆ ਸੀਗਾ ਉਹਦੇ ਇਲੈਕਟ੍ਰੋਨਿਕ।
ਸਾਰੇ। ਹਾਂ, ਠੀਕ ਹੈ ਬਾਈ। ਹੂੰ, ਠੀਕ ਹੈ। ਤੇ ਇਹ ਹੁਣ ਬ੍ਰੇਕਾਂ ਦਾ ਮਤਲਬ ਜਿਹੜਾ ਲੱਗਣੋਂ ਲੈਟ ਪੀਟਰ ਵਾਲਾ,
ਇਹਦਾ ਬ੍ਰੇਕਾਂ ਹਾਂ ਬਈ ਇਹਦੀਆਂ ਜਿਹੜਾ ਆਪਾਂ ਸਪੈਸ਼ਲ ਤਿਆਰ ਕਰਦੇ ਆ ਇਹਦੀਆਂ ਉਹ ਬ੍ਰੇਕਾਂ ਕਰਨੀਆਂ ਦੋਨੇ ਟਰੈਕਟਰਾਂ ਦੀਆਂ ਹੀ।
ਇਹ ਮਤਲਬ ਇੱਕ ਘਰ ਦੇ tractor ਆ ਬਾਈ?
ਇਹ ਦੋਨੇ ਇੱਕੋ ਹੀ ਘਰ ਦੇ tractor ਆ।
ਉਹ ਵੀ ਦਿਖਾਈ ਬਾਈ ਮਾੜਾ tractor ਉਹ ਖੜਾ ਗਾ, ਉਹ ਕਿਹੜਾ ਮਾਡਲ ਹੈ?
ਹਾਂ, ਇਹ ਚਾਚੇ ਤਾਇਆਂ ਦੀ ਆ tractor. ਉਹ 82 ਮਾਡਲ ਆ, ਇਹ 93 ਮਾਡਲ ਆ।
ਇਹ 93 ਮਾਡਲ ਹੈ।
ਹਾਂ, ਦੋਨੇ ਚਾਚੇ ਤਾਇਆਂ ਦੇ tractor.
ਬ੍ਰੇਕਾਂ ਦੀ ਬਈ ਜਿਵੇਂ ਕੇਰਾਂ ਤਾਂ ਆਪਾਂ ਲੈਦਰ ਜੇ ਪਵਾ ਦਿੰਦੇ ਆ, ਕੇਰਾਂ ਇਹ ਥੋੜਾ ਟਾਈਮ ਸਹੀ ਚੱਲਦੇ ਨਹੀਂ, ਹੋਰ ਹੀ ਆਵਾਜ਼ ਜੀ ਚੀਕ ਜੀ ਮਾਰ ਕੇ ਨਾ ਤਾਂ ਲੱਗਦੇ ਹੈਗੇ ਸਮਾਰ ਕੇ ਬੰਦਾ ਖੜਾ ਹੀ ਹੋ ਜਾਂਦਾ ਬ੍ਰੇਕਾਂ ਦੇ ਇਹਦੇ।
ਨਹੀਂ ਨਹੀਂ ਆਏ ਆਪਣੇ ਬ੍ਰੇਕ ਬਈ ਆਪਾਂ ਮਾਣ ਨਹੀਂ ਕਰਦੇ ਕਿ ਗੱਲ ਦਾ ਵੀ ਚਲੋ ਸਾਲ ਦੀ ਤਾਂ ਆਪਣੀ ਗਾਰੰਟੀ ਆ, ਫੁੱਲ ਪੂਰੀ ਫੁੱਲ ਗਾਰੰਟੀ ਆ, ਕੋਈ ਚੱਕਰ ਨਹੀਂ।
ਹਾਂਜੀ, ਕੋਈ ਚੱਕਰ ਹੀ ਨਹੀਂ
ਟੁੱਟ ਭੱਜ ਦੀ ਤਾਂ ਚਲੋ ਕੋਈ ਵੀ ਚੀਜ਼ ਕਿਸੇ ਵੀ ਚੀਜ਼ ਦੀ ਗਾਰੰਟੀ ਨਹੀਂ, ਚਲੋ ਜੇ ਹਾਂ ਹਾਂ ਜੇ ਨਾ ਲੱਗਣਾ, ਸਾਲ ਦੀ ਪੂਰੀ ਫੁੱਲ ਗਾਰੰਟੀ ਆ।
ਕੋਈ ਚੀਜ਼ ਦਾ। ਹਾਂ, ਮਸ਼ੀਨਰੀ ਵੀ ਜੇ ਨਾ ਲੱਗਣ ਤਾਂ ਉਹਨਾਂ ਦੀ। ਹੂੰ ਹੂੰ
ਜੇ ਇੱਕ ਮਹੀਨਾ ਸਾਲ ਤੋਂ ਉੱਤੇ ਵੀ ਟੱਪ ਗਿਆ ਤਾਂ ਵੀ ਆਪਾਂ ਕਰਕੇ ਦੇਵਾਂਗੇ, ਕੋਈ ਗੱਲ ਨਹੀਂ।
ਹੂੰ,
ਬਾਕੀ ਉਹ ਬਾਈ ਆਪਣੇ ਕੋਲੇ ਵੈਸੇ ਹੀ ਆਏ ਆ, ਚਲੋ ਆਪਾਂ ਸੱਦੇ ਨਹੀਂ, ਉਹ ਬਾਈਆਂ ਦੇ tractor ਤੇ ਬ੍ਰੇਕ ਕੀਤੇ ਵੇ ਆ ਮੰਨ ਲਓ, ਉਹਨਾਂ ਦਾ ਵੀ ਤੁਹਾਡਾ ਮੰਨ ਲਓ ਵੀ ਰਿਐਕਸ਼ਨ ਦਵਾਵਾਂਗੇ।
ਹਾਂਜੀ, ਠੀਕ ਹੈ। ਇੱਕ ਮੈਂ ਹੋਰ ਚੀਜ਼ ਵੇਖੀ ਸੀ ਜਦੋਂ ਮੈਂ ਆਇਆ ਸੀਗਾ ਤੁਹਾਡੇ ਕੋਲੇ, ਆਇਓ ਬਾਈ ਮਾੜਾ ਇੱਧਰ ਨੂੰ ਆ ਜਾਓ।
ਹਾਂਜੀ
ਹੁਣ ਤੁਸੀਂ ਆਹ ਨਿਊਟਰਲ ਕਰ ਲਿਆ ਸੀਗਾ ਤੇ ਗੇਅਰ ਦੇ ਵਿੱਚ PTO ਚਲਾਈ ਜਾਂਦੇ ਸੀਗੇ, ਇਹ ਬਾਈ ਗੇਅਰ 'ਚ PTO ਹੋ ਗਈ ਇਹਦੀ ਕਰਤੀ?
ਹਾਂ, ਇਹ ਬਈ ਹਾਂ, ਇਹ ਬਾਈਆਂ ਦੀ ਡਿਮਾਂਡ ਤਾਂ ਮੰਨ ਲਓ ਵੀ ਇਹ ਕਹਿੰਦੇ ਵੀ ਆਪਾਂ ਵੇਚਣਾ ਨਹੀਂ tractor, ਇਹ ਬਹੁਤ ਸੰਭਾਲ ਕੇ tractor ਰੱਖਿਆ, ਤਾਂ ਕਰਕੇ ਬਾਈਆਂ ਨੇ ਇਹਦੇ ਤੇ ਰੁਪਈਏ ਲਾਤੇ ਸਾਰੇ।
ਹਾਂ। ਹੂੰ
ਮੰਨ ਲਓ ਮੂਹਰੋਂ ਲਾ ਲਓ ਤੁਸੀਂ ਪਾਵਰ ਸਟੀਅਰਿੰਗ ਹੋ ਗਿਆ, ADI ਹੋ ਗਿਆ ਤੇ ਡਬਲ ਕਲੱਚ ਹੋ ਗਿਆ।
ਹੂੰ ਹੂੰ,
ਡਬਲ ਕਲੱਚ ਵੀ ਇਹਦਾ ਲੁੱਕ ਚ ਤਿਆਰ ਕੀਤਾ ਹੋਇਆ ਆਪਾਂ ਵੀ ਥੋੜੇ ਥੋੜੇ ਥਾਂ 'ਚ ਦੇਖੋ ਪੈਡਲ ਦੱਬਣ ਦੇ ਵਿੱਚ ਵੀ ਮੰਨ ਲਓ ਵੀ ਪੂਰਾ ਰੈਲ ਹੈਗਾ, ਵੀ ਹੈਗਾ ਇੱਕ ਜਵਾਕ ਵੀ ਮੰਨ ਲਓ ਵੀ ਜੇ ਚਲਾਉਂਦਾ ਹੈਗਾ ਤਾਂ ਕੋਈ ਦਿੱਕਤ ਨਹੀਂ ਗੀ।
ਠੀਕ ਹੈ, ਪੂਰਾ ਰੈਲਾ ਆ ਗਿਆ। ਹੂੰ, ਠੀਕ ਹੈ।
ਜ਼ਿਆਦਾ ਪ੍ਰੋਬਲਮ ਇਹਨਾਂ ਨੂੰ ਇਹੀ ਆ ਵੀ ਕਲੱਚ ਜ਼ਿਆਦਾ ਟਾਈਟ ਹੋ ਜਾਂਦਾ ਹੈਗਾ ਜਾਂ ਮੰਨ ਲਓ ਇੱਥੇ ਕਲੱਚ ਦੱਬ ਲਿਆ, ਉਹ ਉੱਥੇ ਜਾ ਕੇ ਰੁਕਦਾ।
ਹੂੰ,
ਇਹ ਚੀਜ਼ਾਂ ਮੰਨ ਲਓ ਆਪਾਂ ਇਹਦੀ ਕਮੀਆਂ ਕੱਢੀਆਂ ਹੀ ਆ।
ਜੇ ਜਿਵੇਂ ਆਪਾਂ 911 ਦੀ ਗੱਲ ਕਰਦੇ ਸੀਗੇ ਵੀ 911 ਖੜਾ, ਜਿਵੇਂ ਆਪਾਂ ਕਹਿ ਲਈਏ ਵੀ ਨਿਊਟਰਲ ਕਰਕੇ ਤੇ ਮਸ਼ੀਨ ਬੈਕ ਘੁਮਾ ਦਿੰਦਾ, ਹੁਣ ਇਹ ਘੁਮਾ ਦਿਆ ਕਰੂ।
ਹਾਂਜੀ ਬਾਈ, ਇਹ ਘੁਮਾਇਆ ਕਰੂ ਬਾਈ। ਹਾਂ, ਇਹਦਾ ਗੇਅਰ ਦਾ ਵੀ ਫੁੱਲ ਕੰਮ ਹੋਇਆ।
ਹਾਂ
ਤੇ ਨਾਲ ਬਾਈ ਆਂਦੇ ਸੀ ਵੀ ਚਲੋ ਆਪਾਂ ਸੁਪਰ ਸੀਡਰ ਵਗੈਰਾ ਚਲੋ ਨਹੀਂ ਪਾਉਣਾ, ਪਰ ਚੱਕਦਾ ਕਰ ਦਿਓ ਇਹਦੇ।
ਹਾਂਜੀ,
ਫਿਰ 65 ਫਾਰਮ ਵਾਲਾ ਲਾਇਆ ਆਪਾਂ ਡਿਸਟ੍ਰੀਬਿਊਟਰ।
65 ਵਾਲਾ ਡਿਸਟ੍ਰੀਬਿਊਟਰ ਲਾਤਾ, ਮਤਲਬ PTO reverse ਦੇ ਵਿੱਚ ਆ, ਗੇਅਰਾਂ ਦੇ ਵਿੱਚ PTO ਆ ਗਈ।
ਹਾਂ, ਰਿਵਰਸ ਵੀਡੀਓ ਗੇਅਰਾਂ ਦੇ ਵਿੱਚ।
ਤੇ ਬਾਕੀ ਜਿਹੜਾ ਇਹਦਾ ਕੀ ਕਹਿੰਦੇ ਹੁੰਦੇ ਹੈਗੇ, ਆਹ ਦੇਖ ਸਕਦੇ।
ਆਹ ਦੇਖੋ ਬਈ, ਆਹ ਦੇਖੋ, ਇਹ ਜਦੋਂ ਅੱਗੇ ਨੂੰ ਲਾਵਾਂਗੇ, ਅੱਗੇ ਨੂੰ ਤਾਂ ਮੰਨ ਲਓ ਵੀ ਇਹ ਡਾਇਰੈਕਟ ਪੀਟੀਓ ਚੱਲਦੀ ਹੈਗੀ।
ਹਾਂਜੀ, ਠੀਕ ਹੈ, ਠੀਕ ਹੈ, ਨਾਰਮਲ 540 ਵਾਲੀ, ਠੀਕ ਹੈ
ਹਾਂ, ਤੇ ਜਦੋਂ ਵਿਚਾਲੇ ਨਿਊਟਰਲ ਆ ਤੇ ਪਿੱਛੇ ਲਾਵਾਂਗੇ ਆਪਾਂ, ਪਿੱਛੇ ਗੇਅਰਾਂ 'ਚ ਆ। ਜਿਹੜਾ ਇਧਰੋਂ ਗੇਅਰ ਲੱਗੂਗਾ, ਜਿਵੇਂ ਪਹਿਲੇ 'ਚ ਤਾਂ ਪਹਿਲੇ ਦੇ ਚੱਕਰ ਆ, ਦੂਜੇ 'ਚ ਦੂਜੇ ਦੇ ਚੱਕਰ ਆ, ਬੈਕ 'ਚ ਬੈਕ ਦੇ ਚੱਕਰ, ਖੜਾ ਘੁਮਾਇਆ ਕਰੂ ਪੀਟੀਓ।
ਜੀ। ਠੀਕ ਆ, ਉਹ ਖੜਾ ਘੁਮਾ ਦਿਆ ਕਰੂਗਾ।
ਹਾਂ, ਇਹ ਸਪੈਸ਼ਲ ਰੇਸ ਲਾਉਣੇ ਆ ਮੈਸੀ ਦੀ, ਤੇ ਇਹ ਵੈਸੇ ਹੋਰ ਕਿਤੋਂ ਲਵਾਈ ਆ ਬਾਈ ਨੇ।
ਆ ਇੱਧਰ
ਉਹ ਕਹਿੰਦਾ ਵੀ ਜਿਵੇਂ ਤੂੰ ਲਾਉਣਾ, ਕਹਿੰਦਾ ਉਵੇਂ ਲਾ ਕੇ ਦੇ ਯਾਰ ਸਾਡੀ, ਇਹ ਕਹਿੰਦਾ ਸਾਨੂੰ ਸਵਾਦ ਨਹੀਂ ਆਇਆ ਉਧਰਲੇ।
ਉਧਰਲੀ ਸਾਈਡ ਲੱਗੀ ਵੀ ਆ, ਵੈਸੇ ਦਿਖਾ ਵੀ ਦੇ ਬਾਈ ਉਧਰਲੀ ਸਾਈਡ ਜਾ ਕੇ ਮਾੜਾ ਜਿਹਾ।
ਹਾਂ
ਤੇ ਬਾਕੀ ਆ ਮਤਲਬ ਉਹ Ford ਦੀ ਹੈ ਬਾਈ ਲੈਫਟ।
ਹਾਂ, ਇਹ ਉਹ Ford ਦੀ ਆ। ਉਹ ਬਾਈ ਕਹਿੰਦਾ ਵੀ, ਕਹਿੰਦਾ ਰੇਸ ਕਹਿੰਦਾ ਇਹਦੇ ਲਵਾ ਲਈ ਅਸੀਂ, ਤੇ ਉਹ tractor ਦੇ ਵੀ ਲਾਉਣੀ ਆ, ਵਾਟਰ ਸਪਰੇਟਰ ਇਹਦੇ ਲੱਗਿਆ ਹੋਇਆ, ਉਹਦੇ ਲਾਤ ਆਪਾਂ ਉਹਦੇ ਲੱਗਿਆ ਇਹ।
ਠੀਕ ਆ, ਆਹ ਦੇਖ ਲਓ ਬਾਈ। ਹਾਂ ਠੀਕ ਆ, ਅੱਜ ਹੀ ਚਲਾਇਆ ਸੀ ਬਾਈ ਇਹਨਾਂ ਨੇ, ਮੈਂ ਕਿਹਾ ਬੰਦ ਕਰ ਦਿਓ ਇਹਦਾ ਕੰਮ ਕੁੰਮ ਕਰਕੇ, ਚੈੱਕ ਹੀ ਕਰਿਆ ਸੀ ਅਜੇ ਨਹੀਂ ਤੁਹਾਨੂੰ ਟੈਸਟ ਵੀ ਕਰ ਦਿੰਦੇ ਹਨਾ ਸਾਰਾ ਕੁਝ।
ਹਾਂ, ਇਹਦਾ ਅੱਜ ਪਹਿਲੇ ਦਿਨ ਸਟਾਰਟ ਕੀਤਾ ਬਾਈ।
ਤੇ ਆਹ ਖੜਾਗਾ 82 ਮਾਡਲ Ford, ਪੁਰਾਣਾ, ਕਾਫੀ ਪੁਰਾਣਾ, ਗੇਅਰ ਵਾਲਾ ਤੇ ਲੈਫਟ ਵਾਲਾ ਟਾਪਾ ਪੱਟਿਆ
ਇਹ 82 ਮਾਡਲ ਆ ਬਾਈ, ਇਹ ਵੀ ਵਿਚਾਰਾ ਬਾਹਲੀ ਖਸਤਾ ਹਾਲਤ 'ਚ ਸੀਗਾ, ਇਹ ਵੀ ਪਾਵਰ ਕਰਤਾ।
ਕਰਤਾ ਪਾਵਰ ਬਈ ਇਹ ਵੀ।
ਇਹਦੇ ਹਿੱਸਾ ਦੂਜਾ ਲੱਗਿਆ ਹੋਇਆ ਸੀ, ਸਾਦਾ ਹਿੱਸਾ ਲੱਗਿਆ ਸੀ ਬਿਨਾ ਪਾਵਰ ਤੋਂ, ਤੇ ਇਹਦੀ ਕਲੱਚ ਪਲੇਟ ਚਿਪੀ ਹੋਈ ਸੀਗੀ।
ਠੀਕ ਆ, ਕਿਆ ਬਾਤ ਹੈ।
ਇਹ ਬਾਈਆਂ ਦੇ ਵੀ ਆਉਂਦਾ ਨਹੀਂ ਵੀ ਟੋਚਨ ਪਾ ਕੇ ਲੈ ਕੇ ਆਂਦਾ ਉਹ tractor ਮਗਰ ਇਹਨੂੰ।
ਠੀਕ ਹੈ।
ਇਹਦਾ ਕਲੱਚ ਦਾ ਮੂਹਰਲੇ ਹਿੱਸੇ ਦਾ ਕੰਮ ਹੋ ਗਿਆ, ਸਰਵਿਸ ਹੋ ਗਈ, ਇੰਜਣ ਇਹਦਾ ਠੀਕ ਹੈਗਾ, ਸਹੀ ਆ।
ਹੂੰ ਹੂੰ ਹੂੰ
ਆਹ ਪਾਈਪਾਂ ਉੱਪਰ ਨਾ ਬਈ, ਆਹ ਦੇਖੋ, ਇਹ ਆਪਾਂ ਜਮਾ ਆਪਣੇ ਕੋਲੇ ਡਾਈ ਆਪਾਂ ਮੋੜ ਕੇ ਬਣਾ ਦਿੰਦੇ ਹਾਂ ਉਵੇਂ ਜਮਾ ਸੇਮ।
ਹਾਂਜੀ, ਰੂਟਿੰਗ ਸਹੀ ਹੋ ਜਾਂਦੀ ਹੈ ਵੀ ਵਿੱਚ ਨਹੀਂ ਅੜਦੀਆਂ, ਕੱਲ ਨੂੰ ਨਟ ਖੋਲਣਾ ਜਾਂ ਕੁਛ ਹਨਾ, ਤਾਂ ਰੂਟਿੰਗ ਕੀਤੀ ਜੇ ਕਿਤੇ ਵੀ tractor ਦੇ ਵਿੱਚ ਜਾਂ ਕਿਤੇ ਵੀ ਆਪਾਂ ਕਹਿ ਲਈਏ ਵਾਇਰਿੰਗ ਦੀ, ਤਾਂ ਰੂਟਿੰਗ ਸੋਹਣੀ ਲੱਗਦੀ।
ਬਿਲਕੁਲ ਬਾਈ, ਹਾਂ ਪੂਰੀ। ਤੇ ਹਾਂ, ਆਹ ਪਾਈਪਾਂ ਜਿਹੜੀਆਂ ਆਹ ਪਾਈਪਾਂ ਆਈਆਂ, ਇਹ ਆਪਾਂ ਫਲੈਕਸੀ ਵਾਲਾ ਇਸ ਤਰ੍ਹਾਂ ਰੱਖਦੇ ਆ ਵੀ ਕਈ ਵਾਰੀ ਜਿਵੇਂ ਹੁਣ ਸਲਫ ਦਾ ਕੰਮ ਕਰਨਾ ਨਾ, ਇਹ ਪਾਈਪ ਐ ਉੱਪਰ ਨੀਚੇ ਹੋ ਜਾਂਦੇ, ਨਹੀਂ ਫਿਰ ਜੇ ਉਹ ਆਪਾਂ ਲੋਹੇ ਦੀ ਪਾਈਪ ਵੀ ਲਾ ਸਕਦੇ ਸੀ, ਉਹ ਫਿਰ ਖੋਲਣੀ ਪੈਂਦੀ ਹੈਗੀ, ਤਾਂ ਕਰਕੇ ਇਹਦਾ ਲਿਫਟ ਦਾ ਕੰਮ, ਗੇਅਰ ਦਾ ਕੰਮ।
ਹਾਂ ਬਾਈ, ਠੀਕ ਹੈ ਬਾਈ, ਬਿਲਕੁਲ। ਲੈ ਵੀ ਤੁਹਾਨੂੰ ਆਜੋ ਸਾਰਾ ਐਂਟੀਕ ਚੀਜ਼ ਦਿਖਾਈਏ ਸਾਰਿਆਂ ਨਾਲੋਂ। ਆਹ ਖੜਾ
ਹਾਂ, ਸਾਰਿਆਂ ਨਾਲੋਂ ਐਂਟੀਕ ਚੀਜ਼ ਇਹ ਕੋਕਾ ਪੀਸ ਬਣਾਉਣਾ
ਇਹ ਮਾਡਲ ਕਿਹੜਾ ਬਾਈ?
ਇਹ ਬਈ 71 ਮਾਡਲ ਹੈ ਮੇਰੇ ਹਿਸਾਬ ਨਾਲ।
1971 ਮਾਡਲ ਆ, ਕਮਾਣੀਆਂ ਵਾਲਾ। ਤੇ ਕਮਾਣੀਆਂ ਵਾਲੇ ਕਈ ਭਰਾਵਾਂ ਨੇ ਕਮਾਣੀਆਂ ਲਾ ਕੇ ਤੇ ਦੂਜਾ ਹਿੱਸਾ ਲਵਾਤਾ।
ਹਾਂ, ਇਹ ਨਹੀਂ ਵੱਜਦਾ ਬਾਈ ਬਲਜਿੰਦਰ, ਉਹ ਵੀ ਕਮਾਂਡ ਵਾਲਾ ਹੀ ਹੈਗਾ, ਬੇਸ਼ੱਕ ਦੀ ਹਿੱਸਾ ਉਹਦੇ ਦੂਜੇ ਹੀ ਲਾਵਾ।
ਨਹੀਂ, ਆਹ ਪਹਿਚਾਣ ਆ ਟਰੈਕਟਰਾਂ ਦੀ, ਇਹਦੀ ਕੀ, ਪਰ ਉਹ ਪਹਿਚਾਣ ਖਤਮ ਹੋ ਗਈ ਨਾ ਬਈ, ਦੇਖਣ ਵਾਲਾ ਹਰ ਕੋਈ ਨਹੀਂ ਦੱਸ ਸਕਦਾ ਹਨਾ।
ਹਾਂ, ਵੱਜਦਾ ਉਹ ਵੀ ਕਮਾਂਡ ਵਾਲਾ ਹੀ ਹੈਗਾ।
ਆਹ ਵੇਖੋ, ਇਹਦੇ ਰੇਸ ਵੀ ਨਾਲ ਹੀ ਹੈ, ਮੈਨੂੰ ਲੱਗਦਾ ਕਿ ਬ੍ਰੇਕ ਆ ਬਾਈ ਸਾਰਾ।
ਨਹੀਂ, ਇਹ ਬਈ ਆਹ
ਇੱਕ ਤਾਂ ਰੇਸ ਹੈ ਇਹਦੀ।
ਇਹਦੀ ਰੇਸ ਤਾਂ ਉਹੀ ਆ ਜਿਵੇਂ ਦੂਜੇ ਟਰੈਕਟਰਾਂ ਦੇ, ਆਹ ਰੇਸ ਹੈ ਇਹਦੀ, ਤੇ ਆਹ ਇਹਦਾ ਅੰਦਰਲਾ ਬ੍ਰੇਕ ਹੈਗਾ, ਆਹ ਬਾਹਰਲਾ ਬ੍ਰੇਕ ਆ।
ਹਾਂਜੀ ਹਾਂਜੀ,
ਆਹ ਜੇ ਦੋਨੇ ਇਕੱਠੇ ਲਾਉਣੇ ਆ, ਇਕੱਠੇ ਲੱਗਦਾ, ਤਿੰਨ ਪੈਡਲ ਤਾਂ ਕਰਕੇ ਇਹਦੇ।
ਇਕੱਠੇ ਆ, ਕਿਆ ਬਾਤ ਹੈ।
ਹਾਂ
ਆਹ ਤਾਂ ਬਈ ਡਾਇਰੈਕਸ਼ਨਾਂ ਵਗੈਰਾ ਦੇਖਿਓ ਬਣਾਈਆਂ ਪਈਆਂ, ਪੂਰਾ ਧਿਆਨ ਚੀਜ਼ ਆ। ਤੇ ਬਈ ਸਪਰਿੰਗ ਵਾਲੀ ਹੈ ਸੀਟ, ਇੱਧਰ ਦੇਖੋ ਤੁਸੀਂ,
ਹਾਂ,
ਕਿਆ ਬਾਤ, ਹਰੇਕ ਚੀਜ਼ ਆ ਇਹਦੀ। ਰੇਸ ਹੱਥ ਵਾਲੀ ਤਾਂ ਦੇਖੋ ਤੁਸੀਂ, ਆਹ ਹੱਥ ਵਾਲੀ ਰੇਸ ਆ।
ਇਹ ਹੱਥ ਵਾਲੀ ਰੇਸ ਤਾਂ ਬਈ ਇਹਦੀ ਆਹ ਹੈਗੀ, ਆਹ ਦੇਖੋ।
ਤੇ ਆਹ ਕੀ ਚੀਜ਼ ਆ ਬਾਈ ਫਿਰ ਇਹ?
ਇਹ ਬਈ ਇਹਦੇ ਲਿਫਟ ਲੱਗੀ ਵੀ ਆ ਢੋਲੀ ਵਾਲੀ, ਜਿਹੜੀ ਪਹਿਲਾਂ ਆਉਂਦੀ ਹੁੰਦੀ ਸੀ, ਉਹ ਲਿਫਟ ਉਧਰ ਪਈ ਆ, ਤੁਹਾਨੂੰ ਦਿਖਾਵਾਂਗੇ।
ਅੱਛਾ ਬਾਈ, ਹਾਂਜੀ,
ਇਹ ਲਿਫਟ ਵਾਲਾ ਲੀਵਰ ਇਹਦਾ ਇਹ।
ਲੈਫਟ ਵਾਲਾ ਲੀਵਰ ਆ। ਕਿਆ ਇਹ ਚੀਜ਼ਾਂ ਬਾਰੇ ਤਾਂ ਆਪਾਂ ਨੂੰ ਬਹੁਤ ਘੱਟ ਪਤਾ ਹੈਗਾ ਅੱਜ ਕੱਲ੍ਹ।
ਹਾਂ, ਲਿਫਟ ਵਾਲਾ ਲੀਵਰ ਆ ਬਈ। ਹਾਂ, ਇਹ ਸਾਡੇ ਕੋਲ ਤਾਂ ਹੁੰਦਾ ਸੀ। ਆਹ ਦੇਖੋ, ਇੱਥੋਂ ਮੰਨ ਲਓ ਲਿਫਟ ਚੱਕ ਕੇ ਲੈ ਕੇ ਜਾਣੀ ਆ ਦੂਜੇ ਪਾਸੇ, ਤਾਂ ਇੱਧਰਲੇ ਪਾਸੇ ਲਿਆ ਗਿਆ ਹੁੰਦਾ ਸੀ।
ਹਾਂਜੀ, ਇੱਧਰਲੀ ਸਾਈਡ ਆ ਜਾ ਬਾਈ, ਇੱਧਰੋਂ ਦਿਖਾ ਦੇ।
ਆਹ ਦੇਖ, ਇਹ ਕੰਟਰੋਲ ਤਾਂ ਇਹ ਘੱਟ ਹੀ ਕਰਦਾ ਹੁੰਦਾ ਸੀ। ਇਹ ਜਦੋਂ ਇੱਥੇ ਮੰਨ ਲਓ ਥੱਲੇ ਸਿੱਟੀ ਬੈਠਾ ਲਿਫਟ, ਜਦੋਂ ਕਿਤੇ ਦੂਜੇ ਪਾਸੇ ਮੱਥੇ ਤੇ ਲਾਉਣਾ ਮੋੜ ਕੇ, ਤਾਂ ਆਹ ਇਹਦਾ ਮੰਨ ਲਓ ਲੌਕ ਸੀਗਾ ਇੱਕ ਤਰ੍ਹਾਂ ਦਾ।
ਹੂੰ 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 ਅੱਛਾ, ਹਾਂਜੀ, ਠੀਕ ਹੈ।
ਤੇ ਐਦੂ ਗਾਹਾਂ ਜੇ ਚੱਕ ਦਿੰਦੇ ਸੀ ਤਾਂ ਪਿੱਛੇ ਪੰਪ ਲੱਗਾ ਹੁੰਦਾ ਜਿਹੜਾ ਬੋਕੀਆਂ ਬਾਕੀਆਂ ਬਾਹਰ ਮਾਰਦਾ ਸੀ ਕੱਢ ਕੇ ਸਾਰਾ ਕੁਝ।
ਇੰਨਾ ਮਤਲਬ ਰਿਪੇਅਰ ਵੀ ਜ਼ਿਆਦਾ ਰਹਿੰਦੀ ਹੋਣੀ ਬਈ ਇਹਨਾਂ ਦੀ।
ਇਹ ਬੜੀ ਘੈਂਟ ਚੀਜ਼ ਸੀ ਬਾਈ ਇਹ। ਇਹਦੀ ਰਿਪੇਅਰ ਬਹੁਤ ਹੁੰਦੀ ਸੀ ਬਈ। ਹਾਂ, ਇਹਦੇ ਵਿੱਚ ਹੀ ਡਿਸਟ੍ਰੀਬਿਊਟਰ, ਵਿੱਚ ਹੀ ਤੇਲ ਪੈਂਦਾ
ਠੀਕ। ਇਹਦੇ ਮੂਹਰੇ ਪਹਿਚਾਣ ਸੀ ਨਾ ਬਈ ਮੱਥੇ ਤੋਂ ਇਹਦੀ।
ਇਹਦੀ। ਹਾਂ ਬਾਈ, ਮੂਹਰੋਂ ਪਹਿਚਾਣ ਸੀਗੀ। ਤੇ ਇਹਦਾ ਇਹ ਲੋਗੋ ਲਾਗੋ ਤਾਂ ਇਹਦੇ ਮਿਲਦੇ ਨਹੀਂਗੇ, ਬਹੁਤ ਘੱਟ ਮਿਲਦੇ।
ਹਾਂ, ਅੱਜ ਵੀ ਹੈ।
ਪਹਿਲਾਂ ਵੀ ਆਪਾਂ ਇਹਨਾਂ ਦਾ ਬਾਈਆਂ ਦਾ tractor ਤਿਆਰ ਕਰਕੇ ਅਮਰੀਕਾ ਭੇਜਿਆ ਇਹ, ਇਹਦੇ ਨਾਲ ਦਾ ਹੀ ਸੇਮ ਟੂ ਸੇਮ।
ਠੀਕ ਹੈ ਬਈ, ਠੀਕ ਹੈ। ਹੁਣ ਮਤਲਬ ਬਾਈ ਉਹਨਾਂ ਨੇ 25 11 ਤਿਆਰ ਕਰਾਉਣਾ ਹੈਗਾ।
ਉਹਨਾਂ ਨੇ 25 11 ਤਿਆਰ ਕਰਾਉਣਾ ਹੁਣ।
ਤੇ
ਪਹਿਲਾਂ ਇਹ ਜਾਊਗਾ, ਫਿਰ ਉਦੋਂ ਬਾਅਦ 25 11 ਤਿਆਰ ਕਰਾਉਣਾ।
ਕਿਆ ਬਾਤ ਆ। ਬਾਕੀ ਆ ਕਮਾਨ ਵਾਲਾ ਸਿਸਟਮ ਮੈਨੂੰ
ਇਹ 1900, ਹਾਂ, ਪਹਿਲਾਂ 1964 ਮਾਡਲ ਤਿਆਰ ਕੀਤਾ ਸੀ ਇਹਨਾਂ ਦਾ, ਜਰਮਨ ਵਾਲਾ ਮਾਡਲ।
ਠੀਕ ਆ। ਪਈ ਆ ਫੋਟੋ ਤੁਹਾਡੀ ਮਤਲਬ ਪਾਈ ਵੀ ਆ, ਮਿਸਤਰੀ ਮਹਿਤੇ ਵਾਲੇ, ਜਾ ਕੇ ਦੇਖ ਲਓ ਤੁਸੀਂ, ਇੰਸਟਾਗ੍ਰਾਮ ਤੇ ਪਾਈਆਂ ਹੋਈਆਂ। ਤੇ ਬਾਕੀ ਬਈ ਕੋਈ ਰਹਿ ਗਈ ਹੋਵੇ ਜਾਣਕਾਰੀ ਤਾਂ ਤੁਸੀਂ ਕਰ ਲਿਓ ਕੰਟੈਕਟ। ਤੇ ਮੈਂ ਕਿਹਾ ਚਲੋ ਅੱਜ Ford ਵਾਲੇ ਵੀਰਾਂ ਵਾਸਤੇ ਸਪੈਸ਼ਲ ਵੀਡੀਓ ਲੈ ਕੇ, ਜਿਹਨੇ Ford ਜਮਾ ਤਿਆਰ ਕਰਾਉਣਾ, ਰੰਗ ਵੀ ਕਰਾਉਣਾ, ਮਕੈਨੀਕਲ ਲਾਈਨ ਦਾ ਕੀ ਕੰਮ ਸਾਰਾ, ਬ੍ਰੇਕਾਂ ਦਾ। ਤੇ ਮੈਨੂੰ ਲੱਗਦਾ ਫਿਰ ਤਾਂ ਨਹੀਂ ਝਾਕਣ ਦੀ ਲੋੜ ਪੈਣੀ ਬਈ, ਇੱਕ ਵਾਰੀ ਕੰਮ ਹੋ ਜੇ।
ਨਹੀਂ ਨਹੀਂ ਬਾਈ, ਫੇਰ ਨਹੀਂ। ਜਿਵੇਂ ਹੁਣ ਉਹ tractor ਤੇ ਬਾਈ ਕੰਮ ਹੋਈ ਜਾਂਦਾ ਮੰਨ ਲਓ, ਉਹਦੇ ਜੇ ਆਪਾਂ ਬਾਹਲਾ ਤਾਂ ਨਹੀਂ ਕਹਿੰਦੇ ਵੀ 7-8 ਸਾਲ ਤਾਂ ਨਹੀਂ ਝਾਕਣ ਦੀ ਲੋੜ।
ਹੂੰ, ਠੀਕ ਆ, ਬਿਲਕੁਲ
ਹਾਂ, ਵੀ ਚਲੋ ਮੈਂ ਇਹਦਾ ਸਿਰਾ ਤਾਂ ਕਿਸੇ ਚੀਜ਼ ਦਾ ਹੈ ਨਹੀਂ।
ਹੈ ਨਹੀਂਗਾ ਮਕੈਨੀਕਲ ਦਾ ਬਈ ਕੋਈ ਵੀ ਚੀਜ਼ ਆ ਹਨਾ, ਕੋਈ ਵੀ।
ਤੇ ਜਿਵੇਂ ਇੰਜਣਾ, ਜਿਵੇਂ ਹੁਣ ਇੰਜਣ ਤੇ ਰੁਪਈਏ ਲੱਗਦੇ ਉਹਦੇ, ਮੰਨ ਲਓ 55,000 ਰੁਪਈਏ ਨੂੰ ਲੱਗ ਜੂਗਾ ਉਹਦੇ ਏਡੀਆਈ ਕਰਨ ਤੇ।
ਹੂੰ,
ਸਾਰਾ ਸਮਾਨ ਨਵਾਂ, ਇਹ ਜੈਨੂਅਨ ਕਿੱਟ ਪਾਈ ਹੈਗੀ।
ਕਿਤੇ ਜਿਵੇਂ ਅੱਜ ਕੱਲ ਟ੍ਰੈਂਡ ਜਿਹਾ ਚੱਲੀ ਜਾਂਦਾ, 1.5-1.5 ਲੱਖ ਰੁਪਈਆ ਲਵਾ ਦਿੰਦੇ 911 ਦਾ, ਅਗਲੇ ਦਾ ਵੀ ਤਸੱਲੀ ਹੋ ਜਾਂਦੀ ਹੈਗੀ।
ਨਹੀਂ ਨਹੀਂ, ਐ ਤਾਂ ਚਲੋ ਪੈਸੇ ਤਾਂ ਬਾਈ ਲੱਗਦੇ ਹੈਗੇ।
ਉਹ ਤਾਂ ਨਹੀਂ ਮੰਨਣਾ ਹੀ ਨਹੀਂ, ਇੰਜਨ ਤੇ ਤਾਂ ਨਹੀਂ ਇੰਨੇ ਲੱਗਦੇ ਬਈ ਇਹਦੇ ਗੱਲ।
ਨਹੀਂ ਨਹੀਂ, ਇੰਜਣ ਤੇ ਨਹੀਂ ਲੱਗਦੇ।
ਹਾਂ, 55,000।
55,000 ਰੁਪਈਆ। ਹਾਂ, ਉਹ ਵੀ ਇਹਦੀ ਕੇਮ ਬਦਲਣੀ ਪੈਗੀ 3000 ਰੁਪਈਏ ਦੀ, 3500 ਰੁਪਈਏ ਦੀ ਕੇਮ ਆ।
ਠੀਕ ਹੈ, ਠੀਕ ਹੈ।
ਨਹੀਂ, ਇਹਦੇ 52,000 ਰੁਪਈਆ ਲੱਗਦਾ ਮੰਨ ਲਓ ਜੇ ਵਧੀਆ ਕੰਮ।
ਵੈਸੇ 911 ਤੇ ਇੰਨਾ ਪੈਸੇ ਲੱਗਦੇ ਨਹੀਂਗੇ ਜਿੰਨੇ ਕਹਿ ਕੇ ਹਟਿਆ ਮੈਂ। ਮੈਂ ਤਾਂ ਹੀ ਕਿਹਾ ਸੀ, ਮੈਂ ਕਿਤੇ ਹੁਣ ਉਹਨਾਂ ਪੁੱਛਾਂ ਨਾ ਚਕਾਵੇ।
ਤੇ ਇੰਜਣ ਦੇ ਜਿਵੇਂ ਹੁਣ ਪੈਸੇ ਲੱਗਿਆ ਬਾਈ, ਨਾ ਵਾਲਾ ਦਾ ਇੰਜਣ ਘੱਟੋ ਘੱਟ ਵੀ 15 ਸਾਲ 20 ਸਾਲ ਚੱਲੇ ਇੰਜਣ, ਫੇਰ ਸੁਭਾਅ ਦਾ।
ਹੂੰ, ਠੀਕ, ਠੀਕ ਹੈ, ਬਿਲਕੁਲ ਬਈ।
ਤੇ ਚੱਲਦੇ ਵੀ ਆ ਬਾਈ ਆਪਾਂ।
ਬਾਕੀ ਤੁਸੀਂ ਐਕਸਪਰਟ ਹੀ ਇਹ ਚੀਜ਼ ਦੇ ਹਨਾ।
ਬਿਲਕੁਲ ਬਾਈ,
ਬਿਲਕੁਲ। ਤੇ ਬਾਕੀ ਬਈ ਵੀਡੀਓ ਦੇਖਣ ਲਈ ਧੰਨਵਾਦ ਬਾਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਜੀ।
ਸੋ ਮਿਲਦੇ ਹਾਂ ਦੋਸਤੋ ਫਿਰ ਹੋਰ ਕਿਸੇ ਨਵੀਂ ਵੀਡੀਓ ਦੇ ਵਿੱਚ।